ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Welcome to my YouTube channel Harkirat Punjabi cooking channel ਤੇ ਮੈਂ ਤੁਹਾਡਾ welcome ਕਰਦੀ ਹਾਂ। ਅੱਜ ਅਸੀਂ ਦੇਸੀ ਤਰੀਕੇ ਨਾਲ matar mushroom ਦੀ ਤੁਹਾਡੇ ਨਾਲ ਰੈਸਿਪੀ ਸ਼ੇਅਰ ਕਰਾਂਗੇ, ਯਾਨੀ ਕਿ ਅੱਜ ਡੰਡੇ ਕੁੰਡੇ ਦਾ use ਕਰਕੇ ਸਬਜ਼ੀ ਬਣਾਵਾਂਗੇ। ਇੱਧਰ ਅਸੀਂ ਸਾਰਾ ਕੁਝ ਲਸਣ, ਅਦਰਕ ਸਭ ਕੁਝ ਜਿਹੜਾ ਸੀ ਪੀਲ ਆਫ ਕਰ ਲਿਆ ਹੋਇਆ ਵਾ। ਪਹਿਲਾਂ ਅਸੀਂ ਡੰਡੇ ਕੁੰਡੇ ਵਿੱਚ ਅਦਰਕ ਨੂੰ ਚੰਗੀ ਤਰ੍ਹਾਂ ਕੁੱਟ ਲਿਆ ਵਾ। ਇਸ ਤੋਂ ਬਾਅਦ ਅਸੀਂ ਲਸਣ ਨੂੰ ਵੀ ਚੰਗੀ ਤਰ੍ਹਾਂ ਫਾਈਨ ਜਾਨੀ ਕਰ ਲਿਆ ਹੋਇਆ ਵਾ ਕੁੱਟ ਕੇ। ਤੇ ਹੁਣ ਅਸੀਂ ਜਿਹੜੀਆਂ ਚਾਰ ਪੰਜ ਹਰੀ ਮਿਰਚ ਆ ਉਹਦਾ use ਕੀਤਾ ਵਾ, ਇਹਨੂੰ ਵੀ ਅਸੀਂ ਚੰਗੀ ਤਰ੍ਹਾਂ ਕੁੱਟ ਕੇ ਤੇ ਬਿਲਕੁਲ ਬਰੀਕ ਕਰ ਲਾਂਗੇ, ਕਿਉਂਕਿ ਤੁਹਾਨੂੰ ਪਤਾ ਹੈ ਡੰਡੇ ਕੁੰਡੇ ਦਾ ਆਪਣਾ ਵੱਖਰਾ ਹੀ ਟੇਸਟ ਹੁੰਦਾ ਵਾ ਸਬਜ਼ੀ ਦਾ। ਤੇ ਹੁਣ ਅਸੀਂ ਜਿਹੜੇ ਪਿਆਜ਼ ਆ, ਇੱਧਰ ਮੈਂ ਤਿੰਨ ਪਿਆਜ਼ ਮੀਡੀਅਮ ਸਾਈਜ਼ ਦੇ ਲਏ ਸੀ, ਤੇ ਇਹਨੂੰ ਵੀ ਅਸੀਂ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ, ਯਾਨੀ ਡੰਡੇ ਕੁੰਡੇ ਦਾ use ਕਰਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਕੁੱਟ ਲਵਾਂਗੇ। ਤੇ ਤੁਸੀਂ ਵੀ ਕਿਸੇ ਟਾਈਮ ਇਹਦਾ use ਕਰਕੇ ਸਬਜ਼ੀ ਬਣਾ ਕੇ ਜ਼ਰੂਰ ਦੇਖਿਓ। ਇਹਦਾ ਜਿਹੜਾ ਟੇਸਟ ਆ ਬਹੁਤ ਹੀ ਅਲੱਗ ਆਉਂਦਾ ਵਾ ਸਬਜ਼ੀ ਦਾ, ਤੇ ਸਬਜ਼ੀ ਬਹੁਤ ਜ਼ਿਆਦਾ ਸਵਾਦ ਲੱਗਦੀ ਆ। ਤੇ ਇਹਦੇ ਵਿੱਚ ਮੈਂ ਨਮਕ ਐਡ ਕਰ ਦਿੱਤਾ ਵਾ ਤਾਂ ਕਿ ਪਿਆਜ਼ ਜਿਹੜੇ ਚੰਗੀ ਤਰ੍ਹਾਂ ਸਾਡੇ ਬਰੀਕ ਹੋ ਜਾਣ। ਤੇ ਹੁਣ ਟਮਾਟਰ ਸੀ ਦੋ ਮੀਡੀਅਮ ਸਾਈਜ਼ ਦੇ, ਉਹ ਵੀ ਵਿੱਚ ਅਸੀਂ ਕੱਟ ਕੇ ਪਾਤੇ ਆ। ਅਸੀਂ ਸਾਰਾ ਕੁਛ ਇਹਦੇ ਵਿੱਚ ਇੱਕ ਸਾਰ ਹੀ ਪਾਵਾਂਗੇ, ਯਾਨੀ ਇੱਕੋ ਟਾਈਮ ਸਾਰਾ ਕੁਛ ਮਿਕਸ ਕਰਾਂਗੇ। ਤੇ ਇੱਧਰ ਅਸੀਂ ਹਲਦੀ, ਮਿਰਚ ਤੇ ਦੇਗੀ ਮਿਰਚ ਤਿੰਨ ਚੀਜ਼ਾਂ ਦਾ use ਕੀਤਾ ਵਾ, ਅੱਧਾ ਅੱਧਾ ਚਮਚ। ਨਮਕ ਪਹਿਲਾਂ ਮੈਂ ਐਡ ਕਰ ਦਿੱਤਾ ਸੀ। ਤੇ ਹੁਣ ਜਿਹੜੇ ਅਸੀਂ ਇਹ ਮਸਾਲੇ ਆ ਇਹਦੇ ਵਿੱਚ ਉਹ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਡੰਡੇ ਕੁੰਡੇ ਨਾਲ। ਤੇ ਇੱਧਰ ਸਾਡਾ ਤੜਕਾ ਤਿਆਰ ਆ। ਇੱਧਰ ਅਸੀਂ ਗੈਸ ਉੱਤੇ ਕੜਾਹੀ ਰੱਖਤੀ ਹੈ ਗਰਮ ਹੋਣ ਲਈ। ਤੇ ਹੁਣ ਅਸੀਂ ਇਹਦੇ ਵਿੱਚ ਇੱਕ ਚਮਚ ਬੇਸਨ ਨੂੰ ਰੋਸਟ ਕਰਾਂਗੇ ਚੰਗੀ ਤਰ੍ਹਾਂ, ਯਾਨੀ ਇਹਦਾ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਕਲਰ ਚੇਂਜ ਹੋਣ ਤੱਕ ਲੋ ਫਲੇਮ ਤੇ। ਚਲੋ ਜੀ, ਹੁਣ ਅਸੀਂ ਇਹਨੂੰ ਪਲੇਟ ਵਿੱਚ ਕੱਢ ਲੈਂਦੇ ਹਾਂ। ਜਦੋਂ ਅਸੀਂ ਗ੍ਰੇਵੀ ਵਿੱਚ ਇਹਦਾ use ਕਰਾਂਗੇ ਨਾ, ਤੇ ਗ੍ਰੇਵੀ ਦਾ ਜਿਹੜਾ ਫਲੇਵਰ ਆ ਬਹੁਤ ਵਧੀਆ ਆਏਗਾ ਤੇ ਕਾਫੀ ਥਿੱਕ ਬਣੇਗੀ। ਹੁਣ ਅਸੀਂ ਉਸੇ ਕੜਾਹੀ ਵਿੱਚ ਤੜਕੇ ਲਈ ਤੇਲ ਐਡ ਕਰ ਦਿੰਦੇ ਹਾਂ। ਤੇਲ ਸਾਡਾ ਇੱਧਰ ਗਰਮ ਹੋਣ ਦਿਆ ਵਾ, ਓਨਾ ਚਿਰ ਅਸੀਂ ਮਸ਼ਰੂਮ ਦੀ ਕਟਿੰਗ ਕਰਕੇ ਤੇ ਇਹਨੂੰ ਧੋ ਲਾਂਗੇ, ਕਿਉਂਕਿ ਅੱਜ ਕੱਲ੍ਹ ਦਾ ਮੌਸਮ ਜਿਹੜਾ ਵਾ ਤੁਹਾਨੂੰ ਪਤਾ ਵਾ, ਜਦੋਂ ਮਾਨਸੂਨ ਯਾਨੀ ਬਾਰਿਸ਼ ਦੇ ਦਿਨ ਹੁੰਦੇ ਆ ਤੇ ਜਿਹੜੀ ਮਸ਼ਰੂਮ ਆ ਬਹੁਤ ਵਧੀਆ ਆਉਂਦੀ ਆ। ਤੇ ਅਸੀਂ ਜਿਹੜੀ ਸੀਜ਼ਨਲ ਮਸ਼ਰੂਮ ਆ ਉਹਦਾ use ਕਰਨ ਲੱਗੇ ਆ, ਕਿਉਂਕਿ ਤੁਹਾਨੂੰ ਇਸ ਮੌਸਮ ਵਿੱਚ ਆਸਾਨੀ ਨਾਲ ਹਰ ਕਿਤੇ ਮਸ਼ਰੂਮ ਮਿਲ ਜੇਗੀ।
ਇੱਧਰ ਸਾਡਾ ਤੇਲ ਵੀ ਗਰਮ ਹੋ ਗਿਆ ਵਾ ਤੇ ਅਸੀਂ ਵਿੱਚ ਇਹਦਾ ਜਿਹੜਾ ਤੜਕਾ ਅਸੀਂ ਡੰਡੇ ਕੁੰਡੇ 'ਚ ਕੀਤਾ ਵਾ ਗ੍ਰਾਈਂਡ, ਉਹਨੂੰ ਐਡ ਕਰ ਦਿੰਨੇ ਆ ਸਾਰੇ ਦੇ ਸਾਰੇ ਨੂੰ। ਨਮਕ ਐਡ ਅਸੀਂ ਸਟਾਰਟਿੰਗ ਤੇ ਕਰਤਾ ਸੀ, ਇਸ ਕਰਕੇ ਜਿਹੜਾ ਪਿਆਜ਼ ਨੇ ਆਪਣਾ ਪਾਣੀ ਛੱਡਤਾ ਹੋਇਆ ਵਿੱਚ। ਚਲੋ ਜੀ, ਇੱਧਰ ਅਸੀਂ ਤੜਕੇ ਨੂੰ ਭੁੰਨਦੇ ਆ ਤੇ ਨਾਲ ਦੇ ਨਾਲ ਜਿਹੜੀ ਮਸ਼ਰੂਮ ਆ ਉਹਨੂੰ ਵੀ ਕੱਟ ਲੈਂਦੇ ਆ। ਚਲੋ ਜੀ, ਇਹ ਸਾਡੀ ਮਸ਼ਰੂਮ ਹੁਣ ਕਟਿੰਗ ਹੋ ਗਈ ਹੋਈ ਹੈ ਸਾਰੀ ਤੇ ਇੱਧਰ ਸਾਡਾ ਤੜਕਾ ਜਿਹੜਾ ਵਾ ਸੱਠ ਸੱਤਰ ਪਰਸੈਂਟ ਕੁੱਕ ਹੋ ਗਿਆ ਆ ਵਾ। ਆ ਦੇਖੋ ਜੀ, ਤੇਲ ਜਿਹੜਾ ਸਾਰਾ ਵਾ ਉੱਪਰ ਆ ਗਿਆ ਹੋਇਆ ਵਾ ਤੜਕੇ ਦੇ, ਜਾਨੀ ਸਾਡਾ ਤੜਕਾ ਇੱਕਦਮ ਕੁੱਕ ਆ। ਤੇ ਹੁਣ ਅਸੀਂ ਜਿਹੜੀ ਮਸ਼ਰੂਮਾਂ ਨੂੰ ਚੰਗੀ ਤਰ੍ਹਾਂ ਸਾਫ਼ ਪਾਣੀ ਵਿੱਚ ਧੋ ਲਾਂਗੇ। ਇੱਕ ਦੋ ਪਾਣੀ ਵਿੱਚ ਚੰਗੀ ਤਰ੍ਹਾਂ ਅਸੀਂ ਇਹਨੂੰ ਧੋਵਾਂਗੇ ਤੇ ਨਾਲ ਦੇ ਨਾਲ ਜਿਹੜੇ ਮਟਰ ਆ ਉਹਨੂੰ ਵੀ ਚੰਗੀ ਤਰ੍ਹਾਂ ਅਸੀਂ ਧੋ ਲਾਂਗੇ। ਇਹ ਸਾਡੇ ਛਿਲਕੇ ਵਾਲੇ ਮਟਰ ਆ, ਨਾ ਕਿ ਫਰੋਜ਼ਨ ਆ। ਚਲੋ ਜੀ, ਹੁਣ ਤੜਕੇ ਦੇ ਵਿੱਚ ਅਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ ਐਡ ਕਰਨ ਲੱਗੇ ਆ, ਕਿਉਂਕਿ ਤੜਕਾ ਸਾਡਾ ਬਿਲਕੁਲ ਤਿਆਰ ਆ। ਸਭ ਤੋਂ ਪਹਿਲਾਂ ਅਸੀਂ ਮਟਰ ਨੂੰ ਐਡ ਕਰਾਂਗੇ। ਮਟਰ ਵਿੱਚ ਮਿਕਸ ਕਰਨ ਤੋਂ ਬਾਅਦ ਨਾਲ ਹੀ ਅਸੀਂ ਮਸ਼ਰੂਮ ਐਡ ਕਰ ਦਿੰਨੇ ਆ। ਤੇ ਹੁਣ ਅਸੀਂ ਕਰਾਂਗੇ ਮਸ਼ਰੂਮ ਨੂੰ ਵੀ ਐਡ। ਜਿਹੜੀ ਡੰਡੇ ਕੁੰਡੇ ਦੀ ਸਬਜ਼ੀ ਆ, ਤੁਸੀਂ ਇੱਕ ਵਾਰੀ ਜ਼ਰੂਰ ਘਰ ਬਣਾ ਕੇ ਦੇਖਿਓ ਤੇ ਤੁਸੀਂ ਹਮੇਸ਼ਾ ਇਹੀ ਖਾਣੀ ਪਸੰਦ ਕਰੋਗੇ। ਟਾਈਮ ਜ਼ਰੂਰ ਲੱਗਦਾ ਵਾ, ਪਰ ਸਬਜ਼ੀ ਦਾ ਟੇਸਟ ਅਲੱਗ ਹੀ ਆਉਂਦਾ ਵਾ। ਤੇ ਇੱਧਰ ਅਸੀਂ ਜਿਹੜੀ ਮਸ਼ਰੂਮ ਆ ਉਹ ਵੀ ਐਡ ਕਰ ਦਿੱਤੀ ਆ ਤੇ ਦੋਨੋਂ ਚੀਜ਼ਾਂ ਨੂੰ ਹੁਣ ਅਸੀਂ ਲੋ ਫਲੇਮ ਤੇ ਇੱਦਾਂ ਹੀ ਰੱਖਾਂਗੇ ਤਾਂ ਕਿ ਮਟਰ ਸਾਡੇ ਥੋੜ੍ਹੇ ਜਿਹੇ ਸੋਫਟ ਹੋ ਜਾਣ। ਚਲੋ ਜੀ, ਪੰਜ ਮਿੰਟ ਤੋਂ ਬਾਅਦ ਉਹ ਹੁਣ ਅਸੀਂ ਇੱਧਰ ਦੇਖੋ, ਆਇਲ ਜਿਹੜਾ ਫਿਰ ਉੱਪਰ ਆ ਗਿਆ ਵਾ, ਜਾਨੀ ਸਾਡੇ ਮਟਰ ਵੀ ਵਿੱਚ ਭੁੱਜ ਕੇ ਤਿਆਰ ਆ। ਹੁਣ ਥੋੜ੍ਹਾ ਜਿਹਾ ਪਾਣੀ ਅਸੀਂ ਐਡ ਕਰ ਦਿੰਨੇ ਆ। ਅਸੀਂ ਮਟਰ ਮਸ਼ਰੂਮ ਪਹਿਲਾਂ ਤਦ ਭੁੰਨੇ ਆ ਤਾਂ ਕਿ ਜਿਹੜਾ ਮਸਾਲੇ ਦਾ ਜਿੰਨਾ ਵੀ ਫਲੇਵਰ ਆ ਨਾ, ਉਹ ਸਾਰਾ ਦੋਨੋਂ ਚੀਜ਼ਾਂ 'ਚ, ਮਸ਼ਰੂਮ 'ਚ ਅਤੇ ਮਟਰ 'ਚ ਆ ਜੇ। ਤੇ ਹੁਣ ਥੋੜ੍ਹਾ ਜਿਹਾ ਪਾਣੀ ਐਡ ਕੀਤਾ ਵਾ ਕਿ ਤਾਂ ਕਿ ਇਹਦੀ ਥੋੜ੍ਹੀ ਜਿਹੀ ਗ੍ਰੇਵੀ ਬਣ ਜੇ ਤੇ ਇਹਨੂੰ ਦਸ ਮਿੰਟ ਲਈ ਪਕਾਇਆ ਵਾ।
ਹੁਣ ਥੋੜ੍ਹੀ ਜਿਹੀ ਗ੍ਰੇਵੀ ਨੂੰ ਅਸੀਂ ਕਰਾਂਗੇ ਗਾੜ੍ਹੀ, ਉਹਦਾ ਵੀ ਮੈਂ ਤੁਹਾਨੂੰ ਟ੍ਰਿਕ ਦੱਸਾਂਗੀ। ਤੇ ਹੁਣ ਅਸੀਂ ਲਾਸਟ ਤੇ ਪਾਉਣ ਲੱਗੇ ਇਹਦੇ ਵਿੱਚ ਕਾਲੀ ਮਿਰਚ ਪੀਸੀ ਹੋਈ ਇੱਕ ਅੱਧਾ ਚਮਚ ਆ, ਤੇ ਗਰਮ ਮਸਾਲਾ ਅਸੀਂ ਇੱਕ ਚਮਚ ਯੂਜ਼ ਕਰਾਂਗੇ, ਉਹ ਵੀ ਅਸੀਂ ਐਡ ਕਰਨ ਲੱਗੇ ਹਾਂ ਹੁਣ। ਜਦੋਂ ਸਬਜ਼ੀ ਕੁੱਕ ਹੋ ਜਾਂਦੀ ਆ, ਹਮੇਸ਼ਾ ਮੈਂ ਉਦੋਂ ਹੀ ਗਰਮ ਮਸਾਲਾ ਐਡ ਕਰਦੀ ਹਾਂ, ਸਟਾਰਟਿੰਗ ਤੇ ਨਹੀਂ ਕਰਦੀ, ਨਹੀਂ ਤਾਂ ਇਹਦਾ ਫਲੇਵਰ ਜਿਹੜਾ ਖਤਮ ਹੋ ਜਾਂਦਾ ਵਾ। ਚਲੋ ਜੀ, ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਹੁਣ ਅਸੀਂ ਜਿਹੜਾ ਬੇਸਨ ਰੋਸਟ ਕੀਤਾ ਸੀ, ਉਹਨੂੰ ਐਡ ਕਰਾਂਗੇ। ਇੱਕ ਚਮਚ ਤੋਂ ਵੀ ਘੱਟ ਮੈਂ ਐਡ ਕੀਤਾ ਵਾ। ਇਹਦੇ ਨਾਲ ਜਿਹੜੀ ਗ੍ਰੇਵੀ ਆ ਸਾਡੀ ਕਾਫੀ ਗਾੜ੍ਹੀ ਹੋ ਜਾਏਗੀ ਤੇ ਬੇਸਨ ਦਾ ਜਿਹੜਾ ਫਲੇਵਰ ਆ ਮੂੰਹ 'ਚ ਬਹੁਤ ਵਧੀਆ ਆਏਗਾ। ਬੇਸਨ ਤੁਸੀਂ ਕਿਸੇ ਵੀ ਗ੍ਰੇਵੀ ਨੂੰ ਗਾੜ੍ਹੀ ਕਰਨ ਲਈ ਯਾਨੀ ਥਿੱਕ ਕਰਨ ਲਈ ਐਡ ਕਰ ਸਕਦੇ ਹੋ, ਨਾਲੇ ਇਹਦੇ ਨਾਲ ਜਿਹੜੀ ਸਬਜ਼ੀ ਦਾ ਫਲੇਵਰ ਆ ਬਹੁਤ ਵਧੀਆ ਆ ਜਾਂਦਾ ਵਾ। ਤੇ ਸਾਡੀ ਸਬਜ਼ੀ ਜਿਹੜੀ ਪੂਰੀ ਤਰ੍ਹਾਂ ਕੁੱਕ ਆ, ਲੋ ਫਲੇਮ ਤੇ ਰੱਖੀ ਸੀ ਅਸੀਂ ਦਸ ਮਿੰਟ ਲਈ। ਚਲੋ ਜੀ, ਹੁਣ ਅਸੀਂ ਇਹਨੂੰ ਸਰਵ ਕਰਾਂਗੇ। ਇੱਧਰ ਦੇਖੋ, ਜਿਹੜਾ ਜਿੰਨਾ ਵੀ ਗ੍ਰੇਵੀ ਦਾ ਪਾਣੀ ਸੀ ਸਾਰਾ ਦੇਖੋ ਕਾਫੀ ਗਾੜ੍ਹਾ ਥਿੱਕ ਹੋ ਗਈ ਹੈ ਗ੍ਰੇਵੀ, ਪਾਣੀ ਸਾਰਾ ਜਿਹੜਾ ਸੁੱਕ ਗਿਆ ਹੋਇਆ ਵਾ, ਯਾਨੀ ਜਿਹੜਾ ਅਸੀਂ ਬੇਸਨ ਐਡ ਕੀਤਾ ਸੀ ਵਿੱਚ ਉਹਨੇ ਸਾਰਾ ਪਾਣੀ ਪੀ ਲਿਆ ਹੋਇਆ ਵਾ। ਚਲੋ ਜੀ, ਅਸੀਂ ਇਹਨੂੰ ਹੁਣ ਕਰਦੇ ਹਾਂ ਬੋਲ ਵਿੱਚ ਸਰਵ, ਸਰਵਿੰਗ ਬੋਲ 'ਚ। ਤੁਸੀਂ ਵੀ ਇਸ ਤਰੀਕੇ ਨਾਲ ਇੱਕ ਵਾਰੀ ਮਟਰ ਮਸ਼ਰੂਮ ਦੀ ਜਿਹੜੀ ਸਬਜ਼ੀ ਆ ਬਣਾ ਕੇ ਦੇਖਿਓ, ਤੁਹਾਨੂੰ ਜ਼ਰੂਰ ਪਸੰਦ ਆਏਗੀ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਯਾਨੀ ਮੇਰੀ ਰੈਸਿਪੀ, ਤੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ। Thank you.